ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ। ਸੋ ਗੀਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਤੀ ਪਤਨੀ ਦੀ ਨੋਕ ਝੋਕ ਦਾ ਬੜਾ ਪਿਆਰਾ ਜਿਹਾ ਗੀਤ ਹੈ, ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ, ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਤਾਰੇ ਗਣਾਉਂਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ, ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਮਾਹੀ ਮੇਰੇ ਨੇ ਬਾਗ ਲਵਾਇਆ ਜੀ, ਬਾਗ ਲਵਾਇਆ, ਵਿੱਚ ਲਵਾਈਆਂ ਅੰਬੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ, ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਤਾਰੇ ਗਣਾਉਂਦੀਆਂ, ਤਾਰੇ ਗਣਾਉਂਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਮਾਹੀ ਮੇਰੇ ਨੇ ਖੂਹਾ ਲਵਾਇਆ ਜੀ, ਖੂਹਾ ਲਵਾਇਆ, ਵਿੱਚ ਲਟਕਾਈਆਂ ਰੱਸੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ, ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਤਾਰੇ ਗਣਾਉਂਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਮਾਹੀ ਮੇਰੇ ਨੇ ਮਹਿਲ ਪਵਾਇਆ ਜੀ, ਮਹਿਲ ਪਵਾਇਆ, ਵਿੱਚ ਜੜਾਈਆਂ ਪੱਟੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ, ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਤਾਰੇ ਗਿਣਾਉਂਦੀਆਂ, ਤਾਰੇ ਗਿਣਾਉਂਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਸਭ ਸਖੀਆਂ ਰਲ ਖੂਹੇ ਤੇ ਗਈਆਂ ਜੀ, ਖੂਹੇ ਤੇ ਗਈਆਂ। ਪਾਣੀ ਭਰਨ ਨਾ ਦਿੰਦੀਆਂ ਸਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਤਾਰੇ ਗਿਣਾਉਂਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਮਾਤਾ ਤੇਰੀ ਹਾਏ ਵੇ ਬੜੀ ਓ ਕੁਪੱਤੀ, ਵੇ ਬੜੀ ਓ ਕੁਪੱਤੀ। ਉਹਦੇ ਤਾਨੇ ਸੁਣ ਸੁਣ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ, ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਤਾਰੇ ਗਿਣਾਉਂਦੀਆਂ, ਤਾਰੇ ਗਿਣਾਉਂਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ, ਸੌਣ ਨਾਂ ਦਿੰਦੀਆਂ ਅੱਖੀਆਂ ਵੇ ਰਾਤੀਂ ਸੌਣ ਨਾਂ ਦਿੰਦੀਆਂ। ਧੰਨਵਾਦ ਜੀ।